ਨਹੀਂ ਹੈ।
ਧਰਮ ਧੁਰੰਦਰ ਧੀਰਜ ਧਾਰੀ।
ਸਤਿਗੁਰੂ ਜੀ ਧਰਮ ਨੂੰ ਆਸਰਾ ਦੇਣ ਵਾਲੇ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਐਵੇਂ ਨਹੀਂ ਉਹਨਾਂ ਨੂੰ ਕਿਹਾ ਜਾਂਦਾ, ਐਸੇ ਗੁਰੂ ਨੇ ਜਿਨ੍ਹਾਂ ਨੇ ਧਰਮ ਨੂੰ ਧੀਰਜ ਦਿੱਤਾ ਹੈ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਅਵਤਾਰ ਹੋਇਆ ਨਾ, ਤੇ ਖਬਰ ਮਿਲੀ ਮਹਾਰਾਜ ਸਾਹਿਬ ਜੀਆਂ ਨੂੰ ਘਰ ਵਿੱਚ ਪੁੱਤਰ ਪੈਦਾ ਹੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ। ਤੇ ਪਰਿਵਾਰ ਪੁੱਤਰ ਨੂੰ ਲੈ ਕੇ ਜਦੋਂ ਦਰਬਾਰ ਦੇ ਵਿੱਚ ਆਇਆ ਨਾ ਮਹਾਰਾਜ ਨੂੰ ਮਿਲਣ ਵਾਸਤੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸਾਹਿਬ ਜੀ ਉੱਠ ਕੇ ਖੜੇ ਹੋ ਗਏ। ਖੜੇ ਹੋ ਕੇ ਆਉਂਦੇ ਹੋਏ ਪੁੱਤਰ ਵੱਲ ਵੇਖਿਆ ਤੇ ਮਹਾਰਾਜ ਨੇ ਨਮਸਕਾਰ ਕੀਤੀ। ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਆਪ ਗੁਰਤਾ ਗੱਦੀ ਤੇ ਬਿਰਾਜਮਾਨ ਗੁਰੂ ਨਾਨਕ ਮਹਾਰਾਜ ਦੀ ਛੇਵੀਂ ਜੋਤ ਦੇ ਮਾਲਕ ਹੋ, ਘਰ ਵਿੱਚ ਪੁੱਤਰ ਪੈਦਾ ਹੋਇਆ ਹੈ, ਤੁਹਾਡੇ ਦਰਸ਼ਨਾਂ ਵਾਸਤੇ ਲਿਆਂਦਾ ਵੀ ਤੁਸੀਂ ਨਾਮਕਰਨ ਕਰਨਾ, ਆਪ ਉੱਠ ਕੇ ਖੜੇ ਹੋ ਗਏ, ਬੜਾ ਸਤਿਕਾਰ ਦਿੱਤਾ, ਆਪ ਨਮਸਕਾਰ ਵੀ ਕਰਦੇ ਪਏ। ਮਹਾਰਾਜ ਕਹਿਣ ਲੱਗੇ, ਭਾਈ ਇਹ ਦੁਨੀਆ ਤੇ ਉਹ ਮਹਾਂਪੁਰਖ ਪੈਦਾ ਹੋਇਆ ਹੈ ਜਿਹਨੇ ਆਪਣੇ ਤਨ ਦਾ ਬਲੀਦਾਨ ਦੇ ਕੇ ਪੂਰੇ ਦੇ ਪੂਰੇ ਧਰਮ ਨੂੰ ਬਚਾ ਲੈਣਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਬਚਨ ਇੱਕ ਵਾਰੀ ਆਖੀਏ ਸਤਨਾਮ
ਸ਼੍ਰੀ ਵਾਹਿਗੁਰੂ।
ਬਚਨ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀਆਂ ਦੇ। ਸਮਾਂ ਆਇਆ ਤੇ ਪਾਤਸ਼ਾਹ ਨੇ ਉਹ ਕਰਕੇ ਵਿਖਾਇਆ। ਇਸ ਕਰਕੇ ਬਚਨ ਧਰਮ ਧੁਰੰਦਰ, ਧਰਮ ਨੂੰ ਆਸਰਾ ਦੇਣ ਵਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਔਰ ਧੀਰਜ ਧਾਰੀ, ਬਹੁਤ ਧੀਰਜ ਹੈ ਮਹਾਰਾਜ ਜੀਆਂ ਦੇ, ਇੰਨਾ ਧੀਰਜ ਹੈ ਵੀ ਹੋ ਸਕਦਾ ਵੀ ਧਰਤੀ ਵਿੱਚ ਵੀ ਨਾ ਇੰਨਾ ਹੋਵੇ। ਸਮੇਂ ਦੀ ਸਰਕਾਰ ਨੇ ਲੋਹੇ ਦੇ ਪਿੰਜਰੇ ਵਿੱਚ ਡੱਕ ਕੇ ਰੱਖਿਆ। ਗੁਰਮੁਖੋ ਪਿੰਜਰਾ ਇਹੋ ਜਿਹਾ ਬਣਿਆ ਵੀ ਉਹਦੇ ਵਿੱਚ ਬੰਦਾ ਸਿੱਧਾ ਖੜਾ ਨਹੀਂ ਹੋ ਸਕਦਾ। ਤਿੱਖੀਆਂ ਪੱਤੀਆਂ, ਤਿੱਖੇ ਤਿੱਖੇ ਕਿੱਲ ਲੱਗੇ ਸੂਈਆਂ ਵਰਗੇ, ਖੜਾ ਹੋਵੇਗਾ ਤੇ ਸਿਰ ਵਿੱਚ ਚੁੱਭ ਜਾਣਗੇ। ਪਿੰਜਰਾ ਇਹੋ ਜਿਹਾ ਬਣਾਇਆ ਵੀ ਲੰਮੇ ਨਹੀਂ ਪਿਆ ਜਾ ਸਕਦਾ, ਲੰਮੇ ਪਵੇਗਾ ਤੇ ਸਰੀਰ ਵਿੱਚ ਉਹ ਤਿੱਖੇ ਕਿੱਲ ਚੁੱਭ ਜਾਣਗੇ ਉਸੇ ਵੇਲੇ। ਪਿੰਜਰੇ ਦੀ ਬਣਤਰ ਇਸ ਤਰ੍ਹਾਂ ਦੀ ਹੈ ਵੀ ਚੌਂਕੜਾ ਮਾਰ ਕੇ ਵੀ ਨਾ ਬੈਠਾ ਜਾਵੇ। ਸਾਡੀ ਇਹ ਤਿੰਨ ਤਰ੍ਹਾਂ ਦੀ ਬੈਠਣੀ ਉੱਠਣੀ ਹੈ, ਜਾਂ ਤੇ ਅਸੀਂ ਬੈਠ ਸਕਦੇ ਹਾਂ, ਜਾਂ ਅਸੀਂ ਸਿੱਧੇ ਖੜ ਸਕਦੇ ਹਾਂ, ਜਾਂ ਲੰਮੇ ਪੈ ਸਕਦੇ ਹਾਂ। ਕਦੇ ਆਪਣੇ ਜੀਵਨ ਵਿੱਚ ਕਰਕੇ ਵੇਖ ਲਿਓ ਯਤਨ ਵੀ, ਬੈਠਣਾ ਵੀ ਨਹੀਂ ਹੈ, ਖੜੇ ਵੀ ਨਹੀਂ ਹੋਣਾ, ਲੱਕ ਨੂੰ ਕੁੱਬ ਪਾ ਕੇ ਥੋੜਾ ਸਮਾਂ ਕਿਤੇ 10 ਮਿੰਟ ਵੇਖਿਓ, 10 ਮਿੰਟ ਵੀ ਨਹੀਂ ਖੜੇ ਹੋਇਆ ਜਾਣਾ, ਸੇਕ ਨਿਕਲੇਗਾ ਉਸ ਵੇਲੇ ਲੱਕ ਦੇ ਵਿੱਚ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਐਸੀ ਕਠਨ ਇਹ ਪ੍ਰੀਖਿਆ ਇਹਨਾਂ ਨੇ ਪਾਈ ਹੈ, ਖੜੇ ਨਾ ਹੋ ਸਕੋ, ਬੈਠ ਨਾ ਸਕੋ, ਲੰਮੇ ਨਾ ਪੈ ਸਕੋ। ਤੇ ਸਾਡੇ ਕੋਲ ਨਿੱਕੀ ਜਿਹੀ ਕੋਈ ਤਾਕਤ ਹੋਵੇ ਨਾ, ਮੰਨ ਲਓ ਸਮੇਂ ਦੀ ਸਰਕਾਰ ਦਾ ਕੋਈ ਨਿੱਕਾ ਜਿਹਾ ਮੁਲਾਜ਼ਮ ਜਾਣਦਾ ਹੋਵੇ ਤੇ ਅਸੀਂ ਅਗਲੇ ਨੂੰ ਅੱਖਾਂ ਵਿਖਾਉਂਦੇ ਹਾਂ ਵੀ ਮੇਰੇ ਕੋਲ ਫਲਾਣੇ ਬੰਦੇ ਦੀ ਗੱਲਬਾਤ ਹੈ, ਜੇ ਮੇਰੀ ਨਾ ਗੱਲ ਮੰਨੀ ਗਈ ਮੈਂ ਆਹ ਕੰਮ ਕਰਾਂਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਸਰਬ ਕਲਾ ਸਮਰੱਥ ਨੇ। ਬਾਬਾ ਬਕਾਲਾ ਸਾਹਿਬ ਬੈਠਿਆਂ ਹੋਇਆਂ ਮੱਖਣ ਸ਼ਾਹ ਦਾ ਜਹਾਜ਼ ਬੰਨੇ ਲਾਉਣ ਦੀ ਸਮਰੱਥਾ ਹੈ।
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਖਿਆ, ਬਲ ਹੋਵਾ ਬੰਧਨ ਛੁੱਟੇ ਸਭ ਕੁਝ ਹੋਤ, ਸਭ ਕੁਝ ਕਰਨ ਦੀ ਸਮਰੱਥਾ ਹੈ। ਇਹ ਮੋਹਰ ਲਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪਿਤਾ ਦੇ ਬਲ ਦੇ ਉੱਪਰ। ਪਰ ਬਚਨ ਇਹ ਹੈ ਗੁਰਮੁਖੋ, ਇੰਨੀ ਤਾਕਤ ਹੁੰਦਿਆਂ ਕਿਸੇ ਨੂੰ ਕੋਈ ਸ਼ਰਾਪ ਤੱਕ ਨਹੀਂ ਦਿੱਤਾ ਹੈ, ਕਿਸੇ ਨੂੰ ਕੋਈ ਮਾੜਾ ਬਚਨ ਤੱਕ ਨਹੀਂ ਆਖਿਆ। ਭਾਈ ਮਤੀ ਦਾਸ ਨੇ ਆਖਿਆ, ਮਹਾਰਾਜ ਮੇਰੇ ਤੋਂ ਨਹੀਂ ਵੇਖਿਆ ਜਾਂਦਾ, ਮੈਂ ਸਾਰਾ ਹੀ ਦਾ ਸਾਰਾ ਤੁਰਕਾਨਾ ਖਤਮ ਕਰ ਦਿਆਂ। ਮਹਾਰਾਜ ਕਹਿੰਦੇ ਨਹੀਂ ਮਤੀ ਦਾਸ, ਉਹਦੇ ਭਾਣੇ ਵਿੱਚ ਰਹੀਦਾ ਹੈ, ਭਾਣੇ ਤੋਂ ਬਾਹਰ ਨਹੀਂ ਜਾਈਦਾ, ਹੁਕਮ ਹੈ ਉਹਦਾ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਨੂੰ ਤਾਂ ਧੀਰਜ ਧਾਰੀ ਆਖਿਆ ਵੀ ਇੰਨਾ ਧੀਰਜ ਹੈ, ਸਰਕਾਰ ਇੰਨਾ ਦੁੱਖ ਦਿੰਦੀ ਪਈ ਹੈ, ਆਪ ਨਿਡਰ ਨਿਖੌਫ ਹੋ ਕੇ ਨਿਰਹੱਲ ਹੋ ਕੇ ਬੈਠੇ ਹੋਏ, ਕਿਸੇ ਨੂੰ ਕੋਈ ਮਾੜਾ ਬਚਨ, ਕੋਈ ਡਰ ਵਾਲਾ ਬਚਨ, ਕੋਈ ਸ਼ਰਾਫ ਵਾਲਾ ਬਚਨ ਨਹੀਂ ਕੀਤਾ। ਧਰਤੀ ਵੀ ਧੀਰਜ ਜਿਹੜਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲੋਂ ਸਿੱਖਦੀ ਪਈ ਹੈ ਵੀ ਧੀਰਜ ਕਿਵੇਂ ਰੱਖੀਦਾ ਹੈ, ਐਸੇ ਸਮਰੱਥ ਹਨ।
ਇਨ ਕਹਿਨੇ।